ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ੇਖਰ ਤਲਵੰਡੀ, ਚੇਅਰਮੈਨ ਮਾਲਵਾ ਵੈਲਫੇਅਰ ਕਲੱਬ ਤਲਵੰਡੀ ਸਾਬੋ। ਅੱਜ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦੇ ਪਵਿੱਤਰ ਦਿਹਾੜੇ ਦੇ ਉੱਤੇ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਉਹਨਾਂ ਦੇ ਦਿਖਾਏ ਹੋਏ ਮਾਰਗ ਤੇ ਚੱਲੀਏ। ਜਿਵੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸਮੁੱਚੀ ਕੌਮ ਲਈ ਆਪਣਾ ਸੀਸ ਵਾਰਿਆ, ਆਪਣੇ ਧਰਮ ਨੂੰ ਨੀਵਾਂ ਨਹੀਂ ਹੋਣ ਦਿੱਤਾ, ਧਰਮ ਦੀ ਰਾਖੀ ਕੀਤੀ, ਹਿੰਦ ਦੀ ਚਾਦਰ ਬਣ ਕੇ ਉਹ ਸਭ ਦੇ ਸਾਹਮਣੇ ਆਏ ਹਨ। ਉਸ ਤਰ੍ਹਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲੀਏ, ਆਪਣੇ ਖੂਨ ਦਾ ਇੱਕ ਕਤਰਾ ਅਸੀਂ ਕਿਸੇ ਦੀ ਜ਼ਿੰਦਗੀ ਬਣਾਉਣ ਦੇ ਲਈ ਉਹਨਾਂ ਦੇ ਲੇਖੇ ਲਾਈਏ ਤੇ ਸਾਡਾ ਦਿੱਤਾ ਹੋਇਆ ਦਾਨ ਕਦੇ ਵੀ ਰਜ਼ਾਈ ਨਹੀਂ ਜਾਊਗਾ, ਕਿਉਂਕਿ ਮਨੁੱਖਤਾ ਦੀ ਸੇਵਾ ਹੀ ਸਭ ਤੋਂ ਵੱਡਾ ਧਰਮ ਹੈ। ਜੇ ਅਸੀਂ ਆਪਣੇ ਇਸ ਰੁਝੇਵਿਆਂ ਭਰੇ ਸਮੇਂ ਚੋਂ ਮਨੁੱਖਤਾ ਦੇ ਲਈ ਦੋ ਪਲ ਕੱਢ ਲਈਏ, ਆਪਣੇ ਖੂਨ ਦਾ ਇੱਕ ਕਤਰਾ ਦਾਨ ਕਰ ਦਈਏ, ਹੋ ਸਕਦਾ ਇਹ ਜ਼ਿੰਦਗੀ ਦੇ ਵਿੱਚ ਕਿਸੇ ਲਈ ਬਹੁਤ ਖੁਸ਼ੀਆਂ ਲੈ ਕੇ ਆ ਜਾਵੇ, ਕਿਸੇ ਦੀ ਜਾਨ ਬਚ ਜਾਵੇ ਤੇ ਕਿਸੇ ਦਾ ਘਰ ਮੁੜ ਕੇ ਹਰਿਆ ਭਰਿਆ ਹੋ ਜਾਵੇ।
ਜਿਹੜਾ ਉਪਰਾਲਾ ਕਰਿਆ ਤੁਸੀਂ ਖੂਨਦਾਨ ਕੈਂਪ ਦਾ, ਇਹ ਕਿੱਥੋਂ ਖੂਨਦਾਨ ਭੇਜ ਰਹੇ ਹੋ ਤੇ ਕਿੰਨਾ ਕੁ ਲੋਕਾਂ 'ਚ ਉਤਸ਼ਾਹ ਹੈ ਜੀ?
ਹਾਂਜੀ, ਇਹ ਜਿਹੜਾ ਸਾਡੇ ਮਾਲਵਾ ਵੈਲਫੇਅਰ ਕਲੱਬ ਵੱਲੋਂ ਏਮਜ਼ ਹਸਪਤਾਲ ਬਠਿੰਡਾ ਦੀ ਟੀਮ ਦੇ ਸਹਿਯੋਗ ਦੇ ਨਾਲ ਇੱਕ ਖੂਨਦਾਨ ਕੈਂਪ ਲਾਇਆ ਗਿਆ ਹੈ। ਏਮਜ਼ ਹਸਪਤਾਲ ਸਾਡੇ ਇਲਾਕੇ ਦਾ ਬਹੁਤ ਹੀ ਵੱਡਾ ਇੱਕ ਸਿਹਤ ਦਾ ਵੱਡਾ ਕੇਂਦਰ ਬਣਿਆ ਹੋਇਆ ਹੈ, ਜਿੱਥੇ ਕਿ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਜ਼ਖਮੀ ਤੇ ਹੋਰ ਲੋੜਵੰਦ ਮਰੀਜ਼ ਪਹੁੰਚਦੇ ਹਨ। ਅਸੀਂ ਉਹਨਾਂ ਨੂੰ ਸਹਿਯੋਗ ਦੇ ਰਹੇ ਹਾਂ ਕਿ ਇੱਥੋਂ ਅਸੀਂ ਲੋਕਾਂ ਦੀ ਸਹਾਇਤਾ ਦੇ ਨਾਲ ਜਿਹੜਾ ਹੈਗਾ ਖੂਨਦਾਨ ਇਕੱਠਾ ਕਰਵਾ ਕੇ ਉਸ ਹਸਪਤਾਲ ਵਿੱਚ ਭੇਜ ਸਕੀਏ।
ਮੈਂ ਗਗਨਦੀਪ ਸਿੰਘ, ਪ੍ਰਧਾਨ ਮਾਲਵਾ ਵੈਲਫੇਅਰ ਕਲੱਬ ਤਲਵੰਡੀ ਸਾਬੋ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ 350 ਸਾਲਾ ਸਮਾਗਮ ਹੈ ਸ੍ਰੀ ਗੁਰੂ ਤੇਗ ਬਹਾਦਰ ਦਾ, ਕਿਸ ਤਰ੍ਹਾਂ ਦੇ ਉਪਰਾਲੇ, ਕਿਸ ਤਰ੍ਹਾਂ ਖੂਨਦਾਨ ਕਰਿਆ?
ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸਮਰਪਿਤ 350 ਸਾਲਾ ਦਿਹਾੜੇ ਜਿਹੜੇ ਪੂਰੇ ਪੰਜਾਬ ਭਰ ਵਿੱਚ ਮਨਾਏ ਜਾ ਰਹੇ ਆ, ਉਸ ਸ਼ਹੀਦੀ ਨੂੰ ਯਾਦ ਰੱਖਦੇ ਹੋਏ, ਗੁਰੂਆਂ ਨੂੰ ਯਾਦ ਰੱਖਦੇ ਹੋਏ ਮਾਲਵਾ ਵੈਲਫੇਅਰ ਕਲੱਬ ਵੱਲੋਂ ਤਲਵੰਡੀ ਸਾਬੋ ਵਿਖੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਲੰਗਰ ਦੇ ਬਿਲਕੁਲ ਸਾਹਮਣੇ ਇੱਕ ਵਿਸ਼ਾਲ ਖੂਨਦਾਨ ਕੈਂਪ ਲਾਇਆ ਜਾ ਰਿਹਾ ਜੀ। ਅਸੀਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਜਿਹੜੀ ਸਾਡੇ ਸਮੁੱਚੀ ਮਾਨਵਤਾ ਲਈ ਕੀਤੀ ਜਾ ਰਹੀ ਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਛੋਟਾ ਜਿਹਾ ਉਪਰਾਲਾ ਉਹਨਾਂ ਨੂੰ ਸਮਰਪਿਤ ਇਸ ਖੂਨਦਾਨ ਰੂਪ ਦੇ ਵਿੱਚ ਅਸੀਂ ਕਰਨ ਜਾ ਰਹੇ ਹਾਂ ਜੀ।
ਕਿੰਨਾ ਕੁ ਮਤਲਬ ਖੂਨਦਾਨ ਹੋ ਗਿਆ, ਕਿੰਨਾ ਕੁ ਉਤਸ਼ਾਹ ਹੈ ਖੂਨਦਾਨੀਆਂ ਦੇ ਵਿੱਚ?
ਇਸ ਖੂਨਦਾਨ ਕੈਂਪ ਵਿੱਚ ਜੀ ਖੂਨਦਾਨੀਆਂ ਵੱਲੋਂ ਭਰਪੂਰ ਸਹਿਯੋਗ ਅਤੇ ਉਤਸ਼ਾਹ ਦਿਖਾਇਆ ਜਾ ਰਿਹਾ। ਹੁਣ ਤੱਕ ਤਕਰੀਬਨ 40 ਯੂਨਿਟਾਂ ਦੇ ਲਗਭਗ ਖੂਨਦਾਨ ਕੀਤਾ ਜਾ ਚੁੱਕਿਆ। ਏਮਜ਼ ਹਸਪਤਾਲ ਬਠਿੰਡਾ ਦੀ ਜਿਹੜੀ ਸਰਕਾਰੀ ਟੀਮ ਆ, ਉਹ ਇੱਥੋਂ ਬਲੱਡ ਇਕੱਤਰ ਕਰਨ ਜਾ ਰਹੀ ਹੈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਗੁਰਪ੍ਰੀਤ ਕੌਰ ਸੰਧੂ।
ਕਿੱਥੋਂ ਹੈ ਜੀ?
ਮੈਂ ਏਮਜ਼ ਹਸਪਤਾਲ ਬਠਿੰਡਾ ਵੱਲੋਂ ਇੱਥੇ ਅੱਜ ਆਈ ਹਾਂ।
ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਕਲੱਬ ਨੇ ਤੁਹਾਨੂੰ ਖੂਨਦਾਨ ਦਿੱਤਾ ਹੈ, ਕਿੰਨੇ ਯੂਨਿਟ ਖੂਨਦਾਨ ਹੋ ਗਏ, ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਹੀ ਧੰਨਵਾਦ ਕਰਨਾ ਚਾਹਾਂਗੀ ਮਾਲਵਾ ਵੈਲਫੇਅਰ ਟੀਮ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਖੂਨਦਾਨ ਜਿਹੜਾ ਕੈਂਪ ਲਗਾਇਆ ਗਿਆ ਹੈ ਤੇ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਅਸੀਂ ਇੱਥੇ ਆਏ ਤੇ ਬਹੁਤ ਹੀ ਸੰਗਤ ਜਿਹੜੀ ਹੈਗੀ ਹੈ ਇੱਥੇ ਖੂਨਦਾਨ ਕਰ ਰਹੀ ਹੈ ਵੱਧ ਚੜ੍ਹ ਕੇ ਤੇ ਬਹੁਤ ਅੱਛਾ ਉਪਰਾਲਾ ਉਹਨਾਂ ਵੱਲੋਂ ਇਸ ਬਹੁਤ ਹੀ ਮਹੱਤਵਪੂਰਨ ਤੇ ਬਹੁਤ ਹੀ ਉੱਚ ਦਿਵਸ ਤੇ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਗੁਰਪੁਰਬ ਤੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਗੁਰਦੀਪ ਤੂਰ ਹੈ ਜੀ।
ਤੁਸੀਂ ਸਭ ਕੀ ਕਹਿਣਾ ਚਾਹੁੰਦੇ ਹੋ? ਦੇਖੋ, ਤੁਸੀਂ ਖੂਨਦਾਨ ਦੇ ਕੈਂਪ 'ਚ ਆਏ ਹੋ, ਕਿਸ ਤਰ੍ਹਾਂ ਇਹਨਾਂ ਦਾ ਉਪਰਾਲਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬਹੁਤ ਵਧੀਆ, ਕਿਸੇ ਨੂੰ ਜੀਵਨ ਦਾਨ ਦੇਣਾ, ਖੂਨ ਦਾਨ ਦੇਣਾ, ਗੁਰੂ ਤੇਗ ਬਹਾਦਰ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਮਾਲਵਾ ਵੈਲਫੇਅਰ ਵੱਲੋਂ ਜੋ ਕਿ ਖੂਨਦਾਨ ਕੈਂਪ ਲਗਾਇਆ ਗਿਆ, ਬਹੁਤ ਚੰਗੀ ਗੱਲ ਹੈ ਜੀ।